ਸਾਰੇ ਹੀ punjab ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਮੈਂ ਭਗਵਾਨ ਵਾਲਮੀਕੀ ਸੇਵਕ ਸੰਘ ਵੱਲੋਂ ਆਦਰਨੀਯ ਰਿਸਪੈਕਟਡ ਵੱਡੇ ਵੀਰ, ਸਾਡੇ ਵੈਸਟ ਕਨਸਟੀਚੁਐਂਸੀ ਦੇ ਮਹਿਬੂਬ ਨੇਤਾ ਮਾਣਯੋਗ ਗੁਰਪ੍ਰੀਤ ਗੋਗੀ ਜੀ, ਧੰਨਵਾਦ ਕਰਨਾ ਚਾਹੁੰਦਾ ਮਾਨ ਸਰਕਾਰ ਦਾ, ਜਿਨ੍ਹਾਂ ਨੇ ਕਿ ਮਾਣਯੋਗ ਗੋਗੀ ਜੀ ਨੂੰ ਜਿਹੜੀਆਂ ਸਥਾਨਕ ਵਿਧਾਨ ਸਭਾ ਕਮੇਟੀਆਂ, ਉਹਨਾਂ ਦਾ ਦੂਜੀ ਵਾਰ ਚੇਅਰਮੈਨ ਲਗਾਇਆ। ਅੱਜ ਭਗਵਾਨ ਵਾਲਮੀਕੀ ਸੇਵਕ ਸੰਘ ਔਰ ਘੁਮਾਰ ਮੰਡੀ ਮਾਰਕੀਟ ਐਸੋਸੀਏਸ਼ਨ ਵੱਲੋਂ ਸਮੂਹਿਕ ਤੌਰ ਤੇ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਢੋਲ ਨਗਾਰਿਆਂ ਦੇ ਨਾਲ ਮਾਣਯੋਗ ਗੋਗੀ ਜੀ ਦਾ ਸਵਾਗਤ ਕਰਕੇ ਫੁੱਲਾਂ ਨਾਲ, ਹਾਰਾਂ ਨਾਲ, ਸਰੋਪਿਆਂ ਨਾਲ, ਸ਼ਾਲਾਂ ਨਾਲ, ਨੋਟਾਂ ਦੇ ਹਾਰਾਂ ਨਾਲ, ਬਰਫੀਆਂ ਨਾਲ, ਲੱਡੂਆਂ ਨਾਲ ਮੂੰਹ ਮਿੱਠਾ ਕਰਾ ਕੇ ਮਾਣਯੋਗ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕੀਤਾ ਔਰ ਮੁਬਾਰਕਬਾਦ ਦਿੱਤੀਆਂ ਗੁਰਪ੍ਰੀਤ ਗੋਗੀ ਜੀ ਨੂੰ, ਭਾਬੀ ਜੀ ਰਿਸਪੈਕਟਡ ਆਦਰਨੀਯ ਸੁਖਚੈਨ ਕੌਰ ਬੱਸੀ ਜੀ ਨੂੰ। ਇਸ ਮੌਕੇ ਤੇ ਮੇਰੇ ਨਾਲ ਸਮੁੱਚੇ ਮੇਰੇ ਸਾਥੀ ਵੀ ਪਹੁੰਚੇ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ। ਇਸ ਮੌਕੇ ਤੇ ਵੀਰੇਸ਼ ਵਿਜੇ ਦਾਨਵ ਜੀ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਮੈਂ ਸਾਰੇ ਹੀ ਨਗਰ ਵਾਸੀਆਂ ਨੂੰ ਗੱਲ ਕਹਿਣੀ ਚਾਹੁੰਦਾ, ਕਿਉਂਕਿ ਮੇਰਾ ਆਪਣਾ ਪ੍ਰੈਕਟੀਕਲ ਹੈ, ਗੁਰੂ ਗ੍ਰੰਥ ਸਾਹਿਬ ਦੀ ਤੁਕਾਂ ਮੈਂ ਦੁਬਾਰਾ ਇੱਥੇ ਰਿਪੀਟ ਕਰਨਾ ਚਾਹੁੰਦਾ ਵੀ ਸੂਰਾ ਸੋ ਪਹਿਚਾਣੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰਹਿ, ਕਬਹੂ ਨਾ ਛਾਡੈ ਖੇਤ। ਮੈਂ ਇਹ ਗੱਲ ਪਾਰਟਿਕੂਲਰਲੀ ਤੌਰ ਤੇ ਸੁਖਚੈਨ ਕੌਰ ਬੱਸੀ ਔਰ ਮਾਣਯੋਗ ਆਦਰਨੀਯ ਐਮਐਲਏ ਗੁਰਪ੍ਰੀਤ ਗੋਗੀ ਜੀ ਬਾਰੇ ਕਹਿਣਾ ਚਾਹੁੰਦਾ। ਮੈਂ ਆਪਣੇ ਅੱਖੀਂ ਦੇਖਿਆ ਵੀ he is a very down to earth person, ਜਿਹੜੇ ਹਰ ਇੱਕ ਮਜ਼ਲੂਮ, ਮਜ਼ਲੂਮ ਦੀ ਕੋਈ ਜਾਤ ਨਹੀਂ ਹੁੰਦੀ, ਉਹ ਕਿਸੇ ਵੀ ਜਾਤ ਨੂੰ ਬਿਲੋਂਗ ਕਰ ਸਕਦਾ ਹੈ। ਮੈਂ ਅੱਗੇ ਵੀ ਇਸ ਗੱਲ ਨੂੰ ਸਟਰੋਂਗਲੀ ਤਰੀਕੇ ਨਾਲ ਕਿਹਾ ਵੀ ਗਰੀਬ ਦੀ ਪਰਿਭਾਸ਼ਾ ਗਰੀਬ ਹੈ, ਗਰੀਬ ਦਾ ਮਤਲਬ ਦਲਿਤ ਨਹੀਂ ਹੁੰਦਾ। ਗਰੀਬ ਤਾਂ ਹਿੰਦੂ ਵੀ ਹੋ ਸਕਦਾ, ਗਰੀਬ ਮੁਸਲਿਮ ਵੀ, ਗਰੀਬ ਸਿੱਖ ਵੀ, ਗਰੀਬ ਈਸਾਈ ਵੀ ਹੋ ਸਕਦਾ। ਸੋ ਦੇਸ਼ ਦੇ ਵਿੱਚ ਸਾਰਿਆਂ ਨੂੰ ਸਾਰਿਆਂ ਦਾ ਬਣਦਾ ਹੱਕ ਮਿਲਣਾ ਚਾਹੀਦਾ। ਸੁਖਚੈਨ ਸਿੰਘ ਬੱਸੀ ਜੀ, ਸੁਖਚੈਨ ਕੌਰ ਬੱਸੀ ਜੀ ਔਰ ਗੁਰਪ੍ਰੀਤ ਗੋਗੀ ਜੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਤੇ ਪੂਰੇ ਉਤਰਦੇ ਆ, ਉਹਨਾਂ ਨੂੰ ਮੰਨਦੇ ਆ ਔਰ ਹਰ ਇੱਕ ਮਾੜੇ ਬੰਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ ਔਰ ਉਹਨਾਂ ਦੀ ਸਮੱਸਿਆਵਾਂ ਸੁਣ ਕੇ ਨਾਲ ਦੀ ਨਾਲ ਹੱਲ ਕਰਨ ਦੀ ਪੂਰੀ ਦੀ ਪੂਰੀ ਕੋਸ਼ਿਸ਼ ਕਰਦੇ ਆ। ਇੱਕ ਵਾਰ ਫੇਰ ਤੋਂ ਮੈਂ ਭਗਵਾਨ ਵਾਲਮੀਕੀ ਸੇਵਕ ਸੰਘ ਵੱਲੋਂ ਸਮੁੱਚੇ ਗੋਗੀ ਪਰਿਵਾਰ ਨੂੰ, ਲੁਧਿਆਣਾ ਵਾਸੀਆਂ ਨੂੰ ਮਾਣਯੋਗ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹੋਏ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਵਾਲਮੀਕੀ।